ਤੇ ਪੰਜ ਤਰੀਕ ਨੂੰ ਸਾਰਿਆਂ ਦੇ ਕੋਲ ਏਜੰਡਾ ਪਹੁੰਚ ਗਿਆ ਸੀ ਔਰ ਸਭ ਨੂੰ ਪਤਾ ਸੀਗਾ ਕਿ ਅੱਜ ਦੀ ਮੀਟਿੰਗ ਹੈ।
ਕਿ ਨੌ ਦੇ ਨੌ ਸਫਾਈ ਕਰਮਚਾਰੀ ਰੋਜ਼ ਕੂੜਾ ਚੱਕ ਰਹੇ ਨੇ, ਕਿਸੇ ਤਰੀਕੇ ਦੀ ਕੋਈ ਕੂੜੇ ਦੀ ਦਿੱਕਤ ਨਹੀਂ ਆ ਰਹੀ। ਮਤਲਬ ਇਹੋ ਜਿਹੇ ਕਈ ਵਾਰਡ ਨੇ ਜਿੱਥੇ ਇੱਕ ਵੀ ਕਰਮਚਾਰੀ ਨਹੀਂ, ਖੁਦ ਪ੍ਰਧਾਨ ਨਗਰ ਕੌਂਸਲ ਦੇ ਵਾਰਡ ਦੇ ਵਿੱਚ ਦੋ ਸਫਾਈ ਕਰਮਚਾਰੀ ਨੇ।
ਕਮੇਟੀ ਦਾ ਸਾਰੇ ਵਰਕਰ ਉਰੇ ਸੀ, ਐਮਸੀ ਭਾਈਚਾਰਾ ਸਾਰਾ ਉਰੇ ਸੀਗਾ, ਸਬ ਮੀਟਿੰਗ ਹੋਈ ਹੈ, ਸਾਰਾ ਕੁਝ ਹੋਇਆ ਜੀ।
ਕਮੇਟੀ ਲਿਖ ਕੇ ਸਾਨੂੰ ਭੇਜ ਰਹੀ ਆ, ਏਜੰਡਾ ਕੱਢ ਰਹੀ ਆ ਲੈਟ, ਉਹਦੇ ਵਿੱਚ ਲਿਖਿਆ ਆ ਵੀ ਹਾਊਸ ਦੇ ਵਿੱਚ ਇੰਨੇ ਵਜੇ ਆਹ ਤਰੀਕ ਨੂੰ ਮੀਟਿੰਗ ਆ।
ਇੰਟੀਮੇਸ਼ਨ ਬਹੱਤਰ ਘੰਟੇ ਪਹਿਲਾਂ ਹੁੰਦਾ ਹੈ ਤੇ ਪੰਜ ਤਰੀਕ ਨੂੰ ਸਾਰਿਆਂ ਦੇ ਕੋਲ ਏਜੰਡਾ ਪਹੁੰਚ ਗਿਆ ਸੀ ਔਰ ਸਭ ਨੂੰ ਪਤਾ ਸੀਗਾ ਕਿ ਅੱਜ ਦੀ ਮੀਟਿੰਗ ਹੈ ਔਰ ਸਾਰੇ ਟਾਈਮ ਟੂ ਟਾਈਮ ਪਹੁੰਚੇ ਨੇ। ਅਹ ਸਾਨੀ ਮੈਡਮ ਨਾਲ ਬੈਠੇ ਨੇ। ਮੈਡਮ, ਕਦੋਂ ਪਹੁੰਚ ਗਏ ਸੀ ਆਪਾਂ? ਪੰਜ ਤਰੀਕ ਨੂੰ ਸ਼ਾਮ ਨੂੰ ਬਿਲਕੁਲ ਪਹੁੰਚ ਗਿਆ ਸੀ। ਸਾਰਿਆਂ ਦੇ ਕੋਲ ਏਜੰਡਾ ਪਹੁੰਚ ਗਿਆ ਸੀ। ਉਹ ਤਾਂ ਪਤਾ ਨਹੀਂ, ਉਹ ਤਾਂ ਬਹੁਤ ਕੁਝ ਕਹੀ ਜਾਂਦੇ ਨੇ, ਮੈਨੂੰ ਉਹਨਾਂ ਦਾ ਕੋਈ ਉਹ ਨਹੀਂ ਹੈ। ਜੋ ਮਤਲਬ ਸਹੀ ਹੈ ਸਾਡੇ ਵੱਲੋਂ, ਮੈਂ ਤਾਂ ਉਹੀ ਗੱਲ ਕਰੂੰਗੀ, ਉਹ ਤਾਂ ਗਲਤ ਬਹੁਤ ਕੁਝ ਕਹਿਣਗੇ। ਨਹੀਂ, ਐਵੇਂ ਤਾਂ ਕਿਉਂ ਗਲਤ ਹੈ? ਹਾਲ ਵਿੱਚ ਥੋੜੀ ਪ੍ਰੋਬਲਮ ਸੀਗੀ ਤਾਂ ਸਾਰਿਆਂ ਨਾਲ ਰਾਏ ਕੀਤੀ, ਥੋੜਾ ਏਸੀ ਦੀ ਦਿੱਕਤ ਸੀਗੀ ਤਾਂ ਸਾਰੇ ਕਹਿੰਦੇ ਇੱਥੇ ਅਸੀਂ ਕੰਫਰਟੇਬਲ ਆ ਤਾਂ ਇੱਥੇ ਕਰ ਲਈ, ਕਿਉਂਕਿ ਅੱਜ ਸਾਡੇ ਮੁਲਾਜ਼ਮ ਵੀ ਬਹੁਤ ਸੀ, ਸਫਾਈ ਮੁਲਾਜ਼ਮ ਵੀ ਆਏ ਹੋਏ ਸੀ, ਫਾਇਰਮੈਨ ਵੀ ਆਏ ਹੋਏ ਸੀਗੇ, ਮੋਟਰਾਂ ਵਾਲੇ ਵੀ ਆਏ ਹੋਏ ਸੀਗੇ, ਤਾਂ ਸਾਰਿਆਂ ਨਾਲ ਮਤਲਬ ਵਨ ਟੂ ਵਨ ਕਰਕੇ ਇੱਥੇ ਹੀ ਅਸੀਂ ਮੀਟਿੰਗ ਕੀਤੀ।
ਐਕਚੁਅਲੀ ਸਰ, ਮੀਟਿੰਗ ਹੋਈ ਤਾਂ ਟਾਈਮ 'ਤੇ ਹੀ ਹੈ। ਉੱਧਰ ਅਸੀਂ ਹਾਲ 'ਚ ਗਏ, ਉੱਥੇ ਏ ਸੀ ਵਰਕਿੰਗ 'ਚ ਨਹੀਂ ਸੀਗੇ। ਫਿਰ ਪ੍ਰਧਾਨ ਮੈਡਮ ਕਹਿੰਦੇ ਵੀ ਚਲੋ ਆਪਾਂ ਆਪਣੇ ਕਮਰੇ 'ਚ ਕਰ ਲੈਂਦੇ ਹਾਂ, ਅਤੇ ਉਹਨਾਂ ਦੇ ਕਮਰੇ 'ਚ ਮੀਟਿੰਗ ਹੋਈ ਹੈ। ਏਜੰਡਾ ਸਭ ਨੂੰ ਗਿਆ ਜੀ, ਕੋਈ ਇਹੋ ਜਿਹੀ ਗੱਲ ਨਹੀਂ। ਕੋਈ ਇੱਕਾ ਦੁੱਕਾ ਐਮ ਸੀ ਜਿੱਦਾਂ ਕਿ ਉਹ ਰਹਿ ਗਿਆ ਕਿਉਂਕਿ ਉਹ ਅਵੇਲੇਬਲ ਨਹੀਂ ਸੀਗਾ ਘਰੇ, ਉਹ ਫਿਰ ਉਹਨੂੰ ਏਜੰਡਾ ਤਾਂ ਅਸੀਂ ਪਹੁੰਚਾਇਆ ਹੀ ਹੈ। ਮਤਲਬ ਇੰਨਾ ਮੇਜਰ ਵੀ ਮਤੇ ਨਹੀਂ ਸੀਗੇ, ਉਹ ਬੜੇ ਆਰਾਮ ਨਾਲ ਆਪਣਾ ਜੋ ਵੀ ਪੱਖ ਸੀ ਮਤਿਆਂ 'ਤੇ ਰੱਖ ਸਕਦੇ ਸੀਗੇ।
ਤੇ ਹੁਣ
ਏਜੰਡਾ ਉਹਨਾਂ ਨੂੰ ਡਿਸਟਰੀਬਿਊਟ ਹੋਇਆ।
ਕਿਸ ਮੁੱਦੇ ਨੂੰ ਲੈ ਕੇ ਸੀ?
ਉਹ ਉਹ ਇਹ ਮੁੱਦਾ ਸੀਗਾ ਵੀ ਜਿਹੜੀ ਮਤਲਬ ਕਰਮਚਾਰੀ ਨੇ ਜਿਹੜੇ ਸਾਡੇ ਸਫਾਈ ਕਰਮਚਾਰੀ, ਉਹਨਾਂ ਦੀ ਐਮ ਸੀ ਸਾਹਿਬਾਨਾਂ ਨੇ ਆਪਣੇ ਲੈਵਲ 'ਤੇ ਹੀ ਪੁਰਾਣੀ ਵੰਡ ਕਰ ਲਈ ਸੀ। ਉਹ ਉਸ ਬਾਰੇ ਵੀ ਕਿਸ ਤਰ੍ਹਾਂ ਚੱਲ ਰਿਹਾ, ਉਹਨਾਂ ਨੂੰ ਕੋਈ ਉਹਨਾਂ ਦੇ ਮੇਟਸ ਦੇ ਨਾਲ, ਸਫਾਈ ਕਰਮਚਾਰੀ ਉਹਨਾਂ ਦੇ ਨਾਲ ਮੀਟਿੰਗ ਸੀ ਵੀ ਇਹ ਕਿ ਕਿੱਦਾਂ ਸਹੀ ਵੰਡ ਕੀਤੀ ਜਾਵੇਗੀ।
ਆਪਾਂ ਦੇਖ ਰਹੇ ਹਾਂ ਕਿ ਗੋਲੂ ਦੇ ਮੁੱਦੇ ਇਹ ਸਾਰੇ ਪੰਜ ਚਾਰ ਦਿਨ ਤੋਂ ਸ਼ੁਰੂ ਹੋਏ ਨੇ। ਉਹ ਤੋਂ ਬਾਅਦ ਜਦੋਂ ਗਹਿਰਾਈ ਦੇ ਵਿੱਚ ਜਾ ਕੇ ਅਸੀਂ ਪਤਾ ਕੀਤਾ ਕਿ ਨੌ ਕਰਮਚਾਰੀ ਉਹਦੇ ਇਕੱਲੇ ਦੇ ਵਾਰਡ ਦੇ ਵਿੱਚ ਨੇ, ਔਰ ਅੱਜ ਉਹਨਾਂ ਦੇ ਮੇਟ ਤੇ ਸਾਰੇ ਸਫਾਈ ਕਰਮਚਾਰੀ ਅਸੀਂ ਇੱਥੇ ਮੀਟਿੰਗ ਲਈ ਬੁਲਾਏ ਵੀ ਸੁਣੀ ਤਾਂ ਸਹੀ ਨਾ ਸੱਚਾਈ ਕੀ ਹੈ। ਤਾਂ ਉਹਨਾਂ ਦੇ ਮੇਟ ਅਨਿਲ ਜੀ ਨੇ ਇਹ ਗੱਲ ਕੀਤੀ ਕਿ ਨੌ ਦੇ ਨੌ ਸਫਾਈ ਕਰਮਚਾਰੀ ਰੋਜ਼ ਕੂੜਾ ਚੱਕ ਰਹੇ ਨੇ, ਕਿਸੇ ਤਰੀਕੇ ਦੀ ਕੋਈ ਕੂੜੇ ਦੀ ਦਿੱਕਤ ਨਹੀਂ ਆ ਰਹੀ। ਉੱਥੋਂ ਦੇ ਭੋਲੇ ਭਾਲੇ ਲੋਕਾਂ ਨੂੰ ਉਹ ਪਾਗਲ ਬਣਾ ਕੇ, ਉਹਨਾਂ ਨੂੰ ਬੁੱਧੂ ਬਣਾ ਕੇ ਲੈ ਆਉਂਦਾ ਇੱਥੇ। ਉਹ ਵਿਚਾਰੇ ਸ਼ਰੀਫ ਲੋਕ ਨੇ, ਉੱਥੇ ਗਰੀਬ ਲੋਕ ਨੇ, ਆ ਜਾਂਦੇ ਨੇ, ਇਹੋ ਜਿਹੀ ਕੋਈ ਸਮੱਸਿਆ ਨਹੀਂ। ਦੇਖੋ, ਸਮੱਸਿਆ ਤਾਂ ਉਹਨਾਂ ਵਾਰਡਾਂ 'ਚ ਹੈ ਜਿਨ੍ਹਾਂ ਵਾਰਡਾਂ ਦੇ ਵਿੱਚ ਇੱਕ ਵੀ ਸਫਾਈ ਕਰਮਚਾਰੀ ਨਹੀਂ। ਜਿਸ ਤਰ੍ਹਾਂ ਸਤਾਰਾਂ ਨੰਬਰ ਵਾਰਡ ਹੈ, ਸਨੀ ਦਾ ਵਾਰਡ ਹੈ, ਮਤਲਬ ਇਹੋ ਜਿਹੇ ਕਈ ਵਾਰਡ ਨੇ ਜਿੱਥੇ ਇੱਕ ਵੀ ਕਰਮਚਾਰੀ ਨਹੀਂ। ਖੁਦ ਪ੍ਰਧਾਨ ਨਗਰ ਕੌਂਸਲ ਦੇ ਵਾਰਡ ਦੇ ਵਿੱਚ ਦੋ ਸਫਾਈ ਕਰਮਚਾਰੀ ਨੇ। ਇਹ ਨੌ ਨੌ ਕਰਮਚਾਰੀ ਰੱਖੇ ਰੱਖ ਕੇ ਵੀ ਹਜੇ ਇਹਨੂੰ ਸਫਾਈ ਦੀ ਦਿੱਕਤ ਹੈ।
ਗੱਡੀਆਂ ਪਰਮਾਨੈਂਟ ਕਿਤੇ ਨਹੀਂ ਲਾਈਆਂ ਹੋਈਆਂ, ਗੱਡੀਆਂ ਸਿਰਫ ਉੱਥੇ ਜਾਂਦੀਆਂ ਨੇ ਜਿੱਥੇ ਸਫਾਈ ਕਰਮਚਾਰੀ ਘੱਟ ਨੇ। ਜਿਹੜੇ ਵਾਰਡਾਂ 'ਚ ਘੱਟ ਹੋਣਗੇ ਉੱਥੇ ਲਾਏ ਜਾਣਗੇ ਤੇ ਜਿਹੜੇ ਨੌ ਕਰਮਚਾਰੀ ਜਿਹਦੇ ਰੱਖੇ ਨੇ ਉਹਦੇ ਵਿੱਚੋਂ ਦੋ ਤਿੰਨ ਐਡਜਸਟ ਕਰਕੇ ਅਸੀਂ ਉਹ ਵਾਰਡਾਂ ਦੇ ਵਿੱਚ ਦੇਵਾਂਗੇ ਜਿੱਥੇ ਸਫਾਈ ਕਰਮਚਾਰੀ ਹੈ ਨਹੀਂ। ਇਹ ਇਕੱਲੇ ਗੋਲੂ ਨਾਲ ਨਹੀਂ, ਹੋਰ ਜਿਹੜੇ ਐਮਸੀ ਨੇ ਉਹਨਾਂ ਨਾਲ ਵੀ ਐਵੇਂ ਕੀਤਾ ਜਾਊਗਾ। ਜੇ ਉਹ ਨਾਰਾਜ਼ ਹੋਣਗੇ ਤਾਂ ਮੈਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦਾ ਕਿ ਨਾਭੇ ਨੂੰ ਸਾਫ਼ ਸੁਥਰਾ ਕਰਨ ਲਈ ਤੁਸੀਂ ਸਾਡਾ ਸਾਰਿਆਂ ਦਾ ਸਾਥ ਦਿਓ, ਕਿਉਂਕਿ ਐਮਐਲਏ ਸਾਹਿਬ ਨੇ ਜਿੰਨੀ ਮਸ਼ੀਨਰੀ ਸਾਨੂੰ ਇਕੱਠੀ ਕਰਕੇ ਦਿੱਤੀ ਹੈ ਉਹਦੇ ਨਾਲ ਨਾਭਾ ਪਹਿਲਾਂ ਨਾਲੋਂ ਬਹੁਤ ਸਾਫ਼ ਸੁਥਰਾ ਹੋ ਚੁੱਕਿਆ ਹੈ। ਅੱਗੇ ਵੀ ਮਸ਼ੀਨਰੀ ਦੀ ਜਿਹੜੀ ਖਰੀਦ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਸਾਡਾ ਟੀਚਾ ਹੈ ਕਿ ਇਸ ਸਰਕਾਰ ਦੇ ਵਿੱਚ ਅਸੀਂ ਹੌਲੀ ਹੌਲੀ ਇੰਨੀ ਕੁ ਮਸ਼ੀਨਰੀ ਕਰ ਦੇਣੀ ਹੈ, ਸਾਡੇ ਕਿਸੇ ਵੀ ਸਫਾਈ ਕਰਮਚਾਰੀ ਭਾਈ ਕੋਲ ਦੋ ਪਹੀਆ ਰੇਹੜੀ ਜਾਂ ਤਿੰਨ ਪਹੀਆ ਰੇਹੜੀ ਦਿਖੂਗੀ ਨਹੀਂ, ਸਾਰੇ ਮਸ਼ੀਨਰੀ ਤੇ ਹੀ ਹੋਣਗੇ। ਨਹੀਂ ਸਰ, ਸਾਰਿਆਂ ਨੂੰ ਏਜੰਡਾ ਦਿੱਤਾ ਜੀ, ਇਹ ਕੋਈ ਸਪੈਸ਼ਲ ਥੋੜੀ ਘਰੇ ਜਾ ਕੇ ਕੋਈ ਇਹਨਾਂ ਨੂੰ ਕਾਰਡ ਪਾਉਣਾ ਹੁੰਦਾ, ਏਜੰਡਾ ਜਾਂਦਾ, ਏਜੰਡਿਆਂ ਦੇ ਸਾਰਿਆਂ ਦੇ ਸਾਈਨ ਹੋਏ ਹੋਏ ਨੇ। ਆਹ ਦੇਖੋ ਮੀਟਿੰਗ ਚੱਲ ਰਹੀ ਹੈ, ਸਾਰੇ ਐਮਸੀ ਬੈਠੇ ਨੇ, ਕੁਝ ਐਮਸੀਆਂ ਨੂੰ ਕੰਮ ਤੇ ਸਾਈਨ ਕਰਕੇ ਚਲੇ ਗਏ ਤੇ ਕੁਝ ਹਜੇ ਵੀ ਬੈਠੇ ਨੇ। ਤਕਲੀਫ ਆ ਉਹਨਾਂ ਨੂੰ, ਮੱਚੇ ਪਏ ਨੇ, ਸੜੇ ਪਏ ਨੇ ਵੀ ਇੱਕ ਆਮ ਘਰ ਦੇ ਮੁੰਡੇ ਪ੍ਰਧਾਨ ਕਿਉਂ ਬਣ ਗਏ। ਰੌਲਾ ਤਾਂ ਸਾਰਾ ਆਹ ਗੱਲ ਦਾ ਹੈ। ਇਹਨੂੰ ਗੋਲੂ ਨੂੰ ਪੁੱਛੋ ਵੀ ਤੈਨੇ ਆਪਣੇ ਦੋ ਸਾਲ 'ਚ ਕੀ ਕੀਤਾ ਸੀ, ਇੱਕ ਕੰਮ ਗਿਣਾ ਦੇ। ਮੈਂ ਕਹਿੰਦਾ ਸ਼ੰਟੀ ਦੇ ਰਾਜ 'ਚ ਜਦੋਂ ਸ਼ੰਟੀ ਪ੍ਰਧਾਨ ਸੀ ਬਹੁਤ ਸੜਕਾਂ ਬਣੀਆਂ, ਬਹੁਤ ਗਲੀਆਂ ਬਣੀਆਂ, ਵਾਧੂ ਪੈਸਾ ਆਇਆ। ਇਹਨੂੰ ਪੁੱਛੋ ਗੋਲੂ ਨੂੰ, ਤੂੰ ਵੀ ਦੋ ਸਾਲ ਦੇ ਵਿੱਚ ਇੱਕ ਵੀ ਡੰਪ ਨਾਭੇ ਚੁਕਾਇਆ? ਭਗਵਾਨ ਬਾਲਮੀਕੀ ਮੰਦਿਰ ਦੇ ਮੂਹਰੇ ਐਡਾ ਬੜਾ ਡੰਪ ਸੀ, high court, Patiala gate, cinema road, ਕਿੰਨੇ ਡੰਪ ਨੇ ਜਿਹੜੇ ਕਿ ਅੱਜ ਨਾਭੇ ਚੋਂ ਖਤਮ ਹੋ ਚੁੱਕੇ ਨੇ, ਸ਼ਹਿਰ ਸਾਫ਼ ਸੁਥਰਾ ਹੋ ਚੁੱਕਿਆ। ਇਹਨਾਂ ਨੇ ਕੀ ਕੀਤਾ ਜੀ? ਸਿਰਫ ਕਬਜ਼ੇ, ਕਬਜ਼ਿਆਂ ਤੋਂ ਇਲਾਵਾ ਕੁਝ ਨਹੀਂ ਕੀਤਾ। ਇਹਦੇ ਕੰਡੇ ਬੀਜੇ ਹੋਏ ਅਸੀਂ ਅੱਜ ਚੁੱਗ ਰਹੇ ਹਾਂ। ਔਰ ਚਾਰ ਬਿੱਗੇ ਜਗ੍ਹਾ ਦਾ ਕਬਜ਼ਾ ਇਹਦੇ ਟਾਈਮ ਤੇ ਹੋਇਆ, ਮੋਤੀ ਬਾਗ ਦਾ ਕਬਜ਼ਾ ਇਹਦੇ ਟਾਈਮ ਤੇ ਹੋਇਆ, ਡਿਸਪੋਜ਼ਲ ਤੇ ਕਬਜ਼ਾ ਇਹਦੇ ਟਾਈਮ ਤੇ ਹੋਇਆ, ਰੇਲਵੇ ਸਟੇਸ਼ਨ ਤੇ ਜਿਹੜਾ ਫਾਇਰ ਫਾਇਰ ਵਾਲਾ ਦਫ਼ਤਰ ਬਣਾਇਆ ਉਹ ਇਹਦੇ ਟਾਈਮ ਤੇ ਕਬਜ਼ਾ ਹੋਇਆ। ਅਸੀਂ ਛਡਾ ਰਹੇ ਹਾਂ, ਇਹ ਕਰਾ ਰਹੇ ਤੀ, ਅਸੀਂ ਛਡਾ ਰਹੇ ਹਾਂ, ਇੰਨਾ ਕੁ ਫਰਕ ਹੈ। ਸਾਰੀ ਐਮਸੀ ਟੀਮ ਖੁਸ਼ ਹੈ, ਇੱਕ ਦੋ ਬੰਦੇ ਜੇ ਨਹੀਂ ਵੀ ਖੁਸ਼ ਹੁੰਦੇ ਤਾਂ ਹੁਣ ਮੈਂ ਤਾਂ ਦੇਖੋ ਰੱਬ ਤਾਂ ਹੈ ਨਹੀਂ, ਭਗਵਾਨ ਰਾਮ ਤੋਂ ਬਾਬਾ ਨਾਨਕ ਤੋਂ ਨਹੀਂ ਲੋਕ ਖੁਸ਼ ਹੋਏ, ਅਸੀਂ ਕੀ ਚੀਜ਼ ਆ। ਅਸੀਂ ਇੱਜ਼ਤ ਦੇਣੀ ਹੈ ਤੇ ਇੱਜ਼ਤ ਦੇ ਰਹੇ ਹਾਂ, ਤੇ ਸਾਡੀ ਜੋ ਡਿਊਟੀ ਐਮਐਲਏ ਸਾਹਿਬ ਨੇ ਸਾਡੀ ਸਾਰੀ ਐਮਸੀ ਟੀਮ ਨੇ ਲਾਈ ਹੈ ਉਹ ਅਸੀਂ ਬਕਾਇਦਾ ਬੜੇ ਵਧੀਆ ਤਰੀਕੇ ਨਾਲ ਨਿਭਾ ਰਹੇ ਹਾਂ ਤੇ ਉਹ ਐਂ ਚੱਲੂਗੀ, ਦੋ ਤਿੰਨ ਕੁ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਇਹਦੇ ਬਾਰੇ ਕੀ ਕਹਿਣਾ?
ਨਹੀਂ ਨਹੀਂ, ਏਜੰਡਾ ਸਾਰਿਆਂ ਨੂੰ ਪਹੁੰਚਿਆ ਜੀ, ਤੇ ਬਾਕੀ ਉਹ ਆਏ ਵੀ ਸੀ ਪਰ ਉਹ ਮੀਟਿੰਗ ਦੇ ਵਿੱਚ ਨਹੀਂ ਆਏ ਹੈਗੇ, ਉਹ ਬਾਹਰੋਂ ਬਾਹਰ ਹੀ ਵੀਡੀਓ ਬਣਾ ਕੇ ਆਪਣੀ ਚਲੇ ਗਏ। ਠੀਕ ਹੈ, ਜਦ ਕਿ ਕਿਸੇ ਨੂੰ ਕੋਈ ਰੋਕਿਆ ਨਹੀਂ ਗਿਆ ਹੈਗਾ, ਕੋਈ ਗੇਟ ਨਹੀਂ ਬੰਦ ਕੀਤੇ ਗਏ, ਕਮੇਟੀ ਦਾ ਸਾਰੇ ਵਰਕਰ ਉਰੇ ਸੀ, ਐਮਸੀ ਭਾਈਚਾਰਾ ਸਾਰਾ ਉਰੇ ਸੀਗਾ, ਸਭ ਮੀਟਿੰਗ ਹੋਈ ਹੈ, ਸਾਰਾ ਕੁਝ ਹੋਇਆ ਜੀ।
ਸਾਨੂੰ ਪ੍ਰਧਾਨ ਜੀ ਦਾ ਹੁਕਮ ਹੋਇਆ ਜੀ ਵੀ ਅੱਜ ਸਾਡੇ ਸਫਾਈ ਸੇਵਕਾਂ ਨਾਲ ਮੀਟਿੰਗ ਕਰੀ ਆ। ਇੱਕ ਤਾਂ ਆਪਣੀ ਸਮੱਸਿਆ ਦੱਸੀ ਆ, ਇੱਕ ਤਾਂ ਜਿਹੜੇ ਸਾਡੇ ਡਿਪੂ ਆ ਸਾਡੇ ਬੰਦਿਆਂ ਨੂੰ ਬਹੁਤ ਦੂਰ ਕਰਤੇ, ਉਹ ਢੂਈਆਂ ਰਹਿ ਜਾਂਦੀਆਂ ਸਾਡੇ ਬੰਦਿਆਂ ਦੀ। ਫੇਰ ਵੀ ਅਸੀਂ ਇੱਕ ਬੇਨਤੀ ਕਰਕੇ ਚੱਲੇ ਆ ਵੀ ਸਾਨੂੰ ਡਿਪੂ ਲਵੇ ਕਰੋ, ਇੱਕ ਜਿਹੜੇ ਕੰਮ ਖਾਲੀ ਆ ਉਹ ਰੱਖੇ ਜਾਣ ਬੰਦੇ, ਘੱਟੋ ਘੱਟ ਪੰਜਾਹ ਸੱਠ ਬੰਦਾ, ਪੰਜਾਹ ਕੰਮ ਖਾਲੀ ਪਏ ਆ ਬਾਜ਼ਾਰ।
ਰਿਟਾਇਰਮੈਂਟ ਵੀ
ਰਿਟਾਇਰਮੈਂਟ ਹੋ ਗਈ।
ਹੁਣ ਕਿੰਨੇ ਮੁਲਾਜ਼ਮ ਨੇ ਉਰੇ?
ਹੁਣ ਤਾਂ ਪੰਜਾਹ ਸੱਠ ਕੇ ਰਹਿ ਗਏ ਜੀ।
ਪਹਿਲਾਂ ਕਿੰਨੇ ਸੀਗੇ?
ਪਹਿਲਾਂ ਨਾਭਾ ਜਦ ਗੇਟਾ ਜਿੱਤੀ ਦੋ ਸੌ ਚੁਰਾਸੀ ਬੰਦਾ ਸੀ,
ਹੁਣ ਪੰਜਾਹ ਰਹਿ ਗਏ।
ਹੁਣ ਪੰਜਾਹ ਹੈ। ਮੁਸ਼ਕਲ ਸਾਰੇ ਇਹੀ ਆ ਵੀ ਬੰਦੇ ਰੱਖੇ ਜਾਣ, ਇੱਕ ਸਾਨੂੰ ਡਿਪੂ ਦਿੱਤਾ ਜਾਵੇ, ਨਵੀਂ ਭਰਤੀ ਕਰੀ ਜਾਵੇ।
ਸੀ ਵੀ ਟਾਈਮ ਤੇ ਆਏ।
ਤੁਸੀਂ ਇੱਕ ਦੇਖੋ ਹਾਊਸ ਮੀਟਿੰਗ ਦਾ ਅੱਜ।
ਅਹ ਜਿਹੜੀ ਹਾਊਸ ਦੀ ਮੀਟਿੰਗ ਸੀ, ਪਹਿਲਾਂ ਤਾਂ ਵਧਾਈ ਦੇ ਪਾਤਰ ਨੇ ਸਾਰਾ ਨਾਭਾ ਨਿਵਾਸੀ ਵੀ ਤੇ ਐਮਸੀ ਸਾਹਿਬਾਨ ਕੀ ਕਿ ਪਹਿਲੀ ਵਾਰ ਇਹ ਖੁੱਲਿਆਗਾ ਆਪਣਾ ਹਾਊਸ ਦਾ ਗੇਟ ਆ ਜਿਹੜਾ, ਨਹੀਂ ਤਾਂ ਬਾਹਰੇ ਮੀਟਿੰਗਾਂ ਹੁੰਦੀਆਂ ਸੀਗੀਆਂ। ਤੇ ਨੰਬਰ ਦੋ, ਪੰਜ ਤਰੀਕ ਦਾ ਏਜੰਡਾ ਕੱਢਿਆ ਹੋਇਆ ਤੇ ਅੱਜ ਅੜਤਾਲੀ ਘੰਟੇ ਪਹਿਲਾਂ ਦੇਣਾ ਹੁੰਦਾ ਸਾਰਿਆਂ ਦੇ ਘਰਾਂ ਦੇ ਵਿੱਚ। ਅੱਜ ਸਾਨੂੰ ਅੱਠ ਵੱਜ ਕੇ ਸੰਤਾਲੀ ਮਿੰਟ ਤੇ ਘਰੇ ਏਜੰਡਾ ਪਹੁੰਚਿਆ, ਮੀਟਿੰਗ ਗਿਆਰਾਂ ਵਜੇ ਸੀ। ਤੁਸੀਂ ਦੇਖੋ, ਲਓ ਆਹ ਦੇਖੋ ਜੀ ਸਬੂਤ, ਆਹ ਮੇਰੇ ਸਾਈਨ ਹੋਏ ਹੋਏ ਨੇ, ਪ੍ਰੀਤ ਜੀ ਦੇ ਸਾਈਨ ਹੋਏ ਹੋਏ ਨੇ, ਸੰਦੀਪ ਜੀ ਦੇ, ਟਾਈਮ ਪਾਇਆ ਹੋਇਆ ਨਾਲ ਅੱਠ ਸੰਤਾਲੀ ਤੇ ਡੇਟ ਪਾਈ ਹੋਈ ਆ ਵੀ ਇੰਨੀ ਡੇਟ। ਅਸੀਂ ਸਾਨੂੰ ਪਤਾ ਸੀ ਇਹ ਚੀਜ਼ਾਂ ਕਰਨੀਆਂ ਨੇ। ਅਸੀਂ ਇੱਥੇ ਹੀ ਪੁੱਛਣਾ ਚਾਹੁੰਦੇ ਆ, ਇਹਦੇ ਵਿੱਚ ਸਥਾਨ ਕੀ ਲਿਖਿਆ ਹੋਇਆ? ਹਾਊਸ ਮੀਟਿੰਗ ਹਾਲ ਦੇ ਵਿੱਚ ਪਹੁੰਚੋ। ਅਸੀਂ ਤਾਂ ਮੀਟਿੰਗ ਹਾਲ ਦੇ ਵਿੱਚ ਹੀ ਪਹੁੰਚੇ ਆ। ਜੇ ਇਹਨਾਂ ਨੇ ਕੋਈ ਸਥਾਨ ਬਦਲਿਆ ਸੀ, ਕਿਤੇ ਹੋਰ ਕਰਨੀ ਤੇ ਲੁਕ ਛਿਪ ਕੇ ਕਰਨੀ ਸੀ, ਸਾਨੂੰ ਦੱਸ ਦੇ, ਅਸੀਂ ਉੱਥੇ ਆਉਂਦੇ। ਸਾਨੂੰ ਤਾਂ ਐਂਡ ਤੱਕ ਸੁਨੇਹਾ ਹੀ ਨਹੀਂ ਲਾਇਆ ਇਹਨਾਂ ਨੇ। ਅਸੀਂ ਪੂਰਾ ਸਾਢੇ ਗਿਆਰਾਂ ਵਜੇ ਉੱਥੋਂ ਚੱਲੇ ਆ, ਫਿਰ ਅਸੀਂ ਵਾਪਸ ਆਏ। ਤੁਸੀਂ ਬੇਨਤੀ ਸੁਣੋ ਮੇਰੀ, ਇੱਕ ਕਮੇਟੀ ਲਿਖ ਕੇ ਸਾਨੂੰ ਭੇਜ ਰਹੀ ਆ, ਏਜੰਡਾ ਕੱਢ ਰਹੀ ਆ ਲੈਟਰ, ਉਹਦੇ ਵਿੱਚ ਲਿਖਿਆ ਆ ਵੀ ਹਾਊਸ ਦੇ ਵਿੱਚ ਇੰਨੇ ਵਜੇ ਆਹ ਤਰੀਕ ਨੂੰ ਮੀਟਿੰਗ ਆ। ਅਸੀਂ ਉਹਦੇ ਹਿਸਾਬ ਨਾਲ ਪਹੁੰਚੇ ਆ। ਇਹਦੇ ਚੱਕਣ ਚੁਕਾਉਣ ਵਾਲੀ ਤਾਂ ਕੋਈ ਗੱਲ ਨਹੀਂ। ਉੱਥੇ ਆਉਂਦੇ ਸਾਰੇ, ਮੀਟਿੰਗ ਹੁੰਦੀ, ਆਰਾਮ ਨਾਲ ਮੀਟਿੰਗ ਹੁੰਦੀ। ਆਪਾਂ ਕੀ ਕਰਨਾ ਸੀ? ਅਸੀਂ ਕੋਈ ਲੜਨ ਥੋੜਾ ਆਏ ਸੀਗੇ ਜੀ। ਅਸੀਂ ਤਾਂ ਮੀਟਿੰਗ ਦੇ ਹਿਸਾਬ ਨਾਲ ਇਹਨਾਂ ਨੇ ਸਾਨੂੰ ਸੱਦਾ ਪੱਤਰ ਭੇਜਿਆ, ਅਸੀਂ ਮੀਟਿੰਗ ਕਰਨ ਆਇਆਂਗੇ।
ਹੁਣ ਤੁਹਾਡੀ ਕੀ ਮੰਗ ਆ?
ਨਹੀਂ, ਮੰਗ ਇਹ ਆ ਵੀ ਕਾਰਵਾਈ ਹੋਵੇ ਜੀ। ਸਾਡੇ ਹਿਸਾਬ ਨਾਲ ਸਾਰੇ ਗੈਰ ਹਾਜ਼ਰ ਨੇ, ਈਓ ਸਾਹਿਬ ਗੈਰ ਹਾਜ਼ਰ ਨੇ, ਸੁਪਰਡੈਂਟ ਗੈਰ ਹਾਜ਼ਰ ਨੇ। ਚਲੋ ਜੇ ਇੰਨਾ ਹੀ ਸੀ, ਕਿਤੇ ਹੋਰ ਬੈਠੇ ਸੀ, ਸਾਨੂੰ ਬੁਲਾ ਲੈਂਦੇ। ਸਾਹਮਣੇ ਬੈਠੇ ਆ ਅਸੀਂ ਮੀਟਿੰਗ ਹਾਲ ਦੇ ਵਿੱਚ, ਤੁਸੀਂ ਵੀ ਦੇਖਿਆ ਮੀਟਿੰਗ ਹਾਲ 'ਚ ਸਾਨੂੰ ਬੁਲਾ ਲੈਂਦੇ, ਸਾਨੂੰ ਤਾਂ ਕੋਈ ਸੁਨੇਹਾ ਹੀ ਨਹੀਂ ਆਇਆ। ਸਾਰਾ ਲਾਈਵ ਚੱਲਿਆ, ਸਾਰੇ ਲੋਕਾਂ ਨੇ ਦੇਖਿਆ ਟੋਟਲੀ। ਸੁਪਰਡੈਂਟ ਸਾਹਿਬ ਦੇ ਵੀ ਆਏ ਬਿਆਨ, ਸਾਈਨ ਕਰਾਉਣੇ ਨਹੀਂ ਆਏ ਸਾਡੇ ਤੋਂ, ਹੋਰ ਦੱਸੋ। ਸਾਰਾ ਲਾਈਵ ਅਸੀਂ ਟਾਈਮ ਦਿਖਾ ਕੇ ਉੱਥੋਂ ਸਾਢੇ ਗਿਆਰਾਂ ਵਜੇ ਵਾਪਸ ਆਏ ਹਾਂ।
ਸਫਾਈ ਦਾ ਕੋਈ ਮੁੱਦਾ ਨਹੀਂ?
ਨਹੀਂ, ਸਫਾਈ ਦਾ ਤਾਂ ਕੋਈ ਮੁੱਦਾ ਹੀ ਨਹੀਂ ਸੀ ਅੱਜ। ਦੇਖੋ, ਜੇ ਮੀਟਿੰਗ ਚੱਲਦੀ, ਮੀਟਿੰਗ ਦੇ ਵਿੱਚੇ ਮੁੱਦੇ ਉੱਠਦੇ ਨਾ, ਕੋਈ ਲਾਈਟਾਂ ਦਾ ਮੁੱਦਾ ਦੱਸਦਾ, ਕੋਈ ਸਫਾਈ ਦਾ। ਅੱਜ ਕੋਈ ਮੁੱਦਾ ਨਹੀਂ ਸੀ, ਸਿਰਫ ਓਨਲੀ ਮੀਟਿੰਗ ਸੀਗੀ। ਸਾਰੇ ਇਹਨੂੰ ਏਜੰਡਾ ਮੀਟਿੰਗ ਦਾ ਪਹੁੰਚਿਆ ਹੋਇਆ ਸੀ।
ਅੱਜ ਗਿਆਰਾਂ ਵਜੇ ਮੀਟਿੰਗ ਰੱਖੀ ਗਈ ਸੀਗੀ। ਮੀਟਿੰਗ ਦਾ ਏਜੰਡਾ ਅੜਤਾਲੀ ਘੰਟੇ ਪਹਿਲਾਂ ਦੇਣਾ ਹੁੰਦਾ ਤੇ ਸਾਡੇ ਲਵੇ ਅੱਜ ਸੱਤ ਤਰੀਕ ਨੂੰ ਗਿਆਰਾਂ ਵਜੇ ਮੀਟਿੰਗ ਆ, ਅੱਠ ਵੱਜ ਕੇ ਸਤਾਈ ਮਿੰਟ ਤੇ ਮੇਰੇ ਲਵੇ ਏਜੰਡਾ ਪਹੁੰਚਿਆ ਤੇ ਅਸੀਂ ਜਿਹੜਾ ਉਹਨਾਂ ਨੇ ਸਾਈਨ ਕਰਾਏ ਨੇ ਰਿਸੀਵਿੰਗ ਵਾਲੇ ਲੈਟਰ, ਉਹ 'ਤੇ ਵੀ ਅਸੀਂ ਸਾਈਨ ਵੀ, ਆਪਣਾ ਡੇਟ ਵੀ ਪਾਈ, ਅੱਜ ਦੇ ਟਾਈਮ ਵੀ ਲਿਖਿਆ। ਤੇ ਅਸੀਂ ਹੁਣ ਐਸਡੀਐਮ ਸਾਹਿਬ ਲਵੇ ਵੀ ਚੱਲੇ ਹਾਂ ਤੇ ਈਓ ਸਾਹਿਬ ਨੂੰ ਵੀ ਬੇਨਤੀ ਕੀਤੀ ਆ। ਤੇ ਅਸੀਂ ਪੌਣੇ ਗਿਆਰਾਂ ਵਜੇ ਲਾਈਵ ਹੋ ਕੇ ਕਮੇਟੀ ਵਿੱਚ ਚਲੇ ਗਏ ਸੀਗੇ ਤੇ ਸਾਢੇ ਗਿਆਰਾਂ ਵਜੇ ਤੱਕ ਅਸੀਂ ਉਹਨਾਂ ਦੀ ਵੇਟ ਕਰੀ ਆ। ਸਾਰੇ ਈਓ ਸਾਹਿਬ ਵੀ, ਪ੍ਰਧਾਨ ਜੀ, ਸਾਰੇ ਗੈਰ ਹਾਜ਼ਰ ਸੀਗੇ ਤੇ ਅਸੀਂ ਚਾਰ ਐਮਸੀ ਉੱਥੇ ਮੌਜੂਦ ਸੀਗੇ। ਤੇ ਅਸੀਂ ਈਓ ਸਾਹਿਬ ਨੂੰ ਬੇਨਤੀ ਕਰੀ ਆ ਵੀ ਅੱਜ ਦੀ ਮੀਟਿੰਗ ਕੈਂਸਲ ਕਰਕੇ ਅਗਲੀ ਮੀਟਿੰਗ ਸਾਨੂੰ ਦੱਸੀ ਜਾਵੇ, ਕਿਉਂਕਿ ਜਿਹੜੀ ਮੀਟਿੰਗ ਹੈ ਆਪਣੇ ਸ਼ਹਿਰ ਦੇ ਵਿਕਾਸ ਲਈ ਹੁੰਦੀ ਹੈ, ਸਾਨੂੰ ਲੋਕਾਂ ਨੇ ਚੁਣਿਆ ਤੇ ਇਸ ਕਰਕੇ ਅਸੀਂ ਸਾਡਾ ਪਰਸਨਲ ਤਾਂ ਕੋਈ ਕੰਮ ਨਹੀਂ ਹੁੰਦਾ, ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਹੁੰਦੇ ਨੇ, ਸਾਡੀ ਵਾਰਡ ਦੇ ਕੰਮ, ਸਫਾਈ ਦਾ, ਲਾਈਟਾਂ ਦਾ। ਆਪ ਹੁਣ ਤੁਹਾਨੂੰ ਪਤਾ ਬਰਸਾਤਾਂ ਦਾ ਮੌਸਮ ਹੈ, ਨਾਲਿਆਂ ਦੀ ਸਫਾਈ ਦਾ ਬੁਰਾ ਹਾਲ ਹੈ। ਉਹਦੇ ਕਾਰਨ ਅਸੀਂ ਆਪਣੀ ਜਿਹੜੀ ਮੀਟਿੰਗ ਹੁੰਦੀ ਆ ਕਰਦੇ ਆ, ਹਾਊਸ 'ਚ ਮੀਟਿੰਗ ਹੁੰਦੀ ਆ ਤੇ ਉਹਨਾਂ ਨੇ ਕੋਈ ਮੀਟਿੰਗ ਨਹੀਂ ਕੀਤੀ ਹਾਊਸ 'ਚ, ਸਾਰੇ ਗੈਰ ਹਾਜ਼ਰ ਸੀਗੇ। ਬਸ ਇਹੀ ਕਹਿਣਾ ਚਾਹੁੰਦੇ ਜੀ, ਹੋਰ।